ਇਨਸਾਫ ਦੀ ਲੜਾਈ ਦੇ ਵਿੱਚ ਆਪਣਾ ਯੋਗਦਾਨ ਪਾਉਣ ਵਾਸਤੇ ਤੁਹਾਨੂੰ ਸਭ ਨੂੰ ਮੇਰੀ ਅਪੀਲ ਆ ਕਿ ਕੱਲ ਐਤਵਾਰ ঠিক 11 ਵਜੇ ਮਲਵਿੰਦਰ ਸਿੰਘ ਮਾਲੀ ਜਿਹੜੇ ਇੱਕ ਬੜੇ ਅੱਛੇ ਹੋਣਹਾਰ ਪੋਲਿਟੀਕਲ ਐਨਾਲਿਸਟ ਨੇ ਇੱਕ ਐਕਟਿਵਿਸਟ ਨੇ ਔਰ ਇੱਕ ਬੁੱਧੀਜੀਵੀ ਨੇ ਉਹਨਾਂ ਨੂੰ ਪਿਛਲੇ ਦਿਨਾਂ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਟਿਆਲਾ ਜੇਲ੍ਹ ਵਿੱਚ ਇੱਕ ਝੂਠੇ ਮੁਕਦਮੇ ਵਿੱਚ ਨਜ਼ਰਬੰਦ ਕੀਤਾ ਹੋਇਆ ਉਹਨਾਂ ਦੀ ਇਨਸਾਫ ਦੀ ਲੜਾਈ ਲੜਨ ਵਾਸਤੇ ਜੋ ਉਹਨਾਂ ਬੇਇਨਸਾਫੀ ਹੋਈ ਹੈ ਜਿਸ ਢੰਗ ਦੇ ਨਾਲ ਉਹਨੂੰ ਰਾਤ ਦੇਰ ਰਾਤ ਪਟਿਆਲੇ ਦੇ ਉਹਨਾਂ ਦੇ ਘਰ ਪੁਲਿਸ ਨੇ ਅੰਦਰ ਵੜ ਕੇ ਬਿਨਾ ਵਾਰੰਟਾ ਤੋਂ ਬਿਨਾ ਕਿਸੇ ਤੱਥਾਂ ਤੋਂ ਮਹਿਜ਼ ਇੱਕ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਉਣ ਵਾਸਤੇ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ ਆ ਇਹ ਨਿੰਦਣਯੋਗ ਸੀਗੀ ਆਪਾਂ ਪਹਿਲਾਂ ਵੀ ਗੱਲਾਂ ਕੀਤੀਆਂ ਬਹੁਤ ਸਾਰੇ ਲੋਕਾਂ ਨੇ ਵਿਸ਼ਵ ਦੇ ਵਿੱਚ ਇਸ ਗੱਲ ਨੂੰ ਬੁਰਾ ਮਨਾਇਆ ਮਲਵਿੰਦਰ ਸਿੰਘ ਮਾਲੀ ਇੱਕ ਇੰਡੀਪੈਂਡੈਂਟ ਵਿਚਾਰਧਾਰਾ ਵਾਲੇ ਬੰਦੇ ਨੇ ਉਹ ਕਈ ਵਾਰ ਨਿੱਜੀ ਤੌਰ ਦੇ ਉਤੇ ਕਈ ਵਿਅਕਤੀਆਂ ਦੇ ਖਿਲਾਫ ਬੋਲੇ ਹੋਣਗੇ ਹੋ ਸਕਦਾ ਮੇਰੇ ਖਿਲਾਫ ਵੀ ਕਦੀ ਬੋਲੇ ਹੋਣਗੇ ਪਰ ਇਹਦਾ ਮਤਲਬ ਇਹ ਨਹੀਂਗਾ ਕਿ ਸਰਕਾਰ ਸਿਰਫ ਇੱਕ ਸੋਸ਼ਲ ਮੀਡੀਆ ਦੇ ਉਤੇ ਗੱਲ ਕਹਿਣ ਵਾਸਤੇ ਪੋਸਟ ਪਾਉਣ ਵਾਸਤੇ ਕਿਸੇ ਨੂੰ ਗ੍ਰਿਫਤਾਰ ਕਰਕੇ ਤੇ ਜੇਲ੍ਹ ਵਿੱਚ ਸੁੱਟ ਦੇਵੇ ਇਹਦਾ ਮਤਲਬ ਤੁਸੀਂ ਜਿਹੜਾ ਸਾਡਾ ਮੋਢਲਾ ਅਧਿਕਾਰ ਹੈ ਫੰਡਮੈਂਟਲ ਰਾਈਟ ਹੈ ਕਨਸਟੀਟਿਊਸ਼ਨ ਦਾ ਸੰਵਿਧਾਨ ਦਾ ਫਰੀडम ਟੂ ਐਕਸਪ੍ਰੈਸ਼ਨ ਐਂਡ ਫਰੀडम ਟੂ ਸਪੀਚ ਤੁਸੀਂ ਉਹਨੂੰ ਰੋਂਦ ਕੇ ਕੁਚਲ ਕੇ ਰੱਖਦੇ ਨਾ ਇਸ ਕਰਕੇ ਉਹਨਾਂ ਦੀ ਲੜਾਈ ਦੇ ਵਿੱਚ ਯੋਗਦਾਨ ਪਾਉਣ ਵਾਸਤੇ ਮੇਰੀ ਸਮੂਹ ਇਨਸਾਫ ਪਸੰਦ ਪੰਜਾਬੀਆਂ ਨੂੰ ਗੈਰਤਮੰਦ اخਲਾਕੀ ਬੰਦਿਆਂ ਨੂੰ ਪਾਰਟੀਪਾਜ਼ੀ ਤੋਂ ਉੱਤੇ ਉੱਠ ਕੇ ਸਾਰੀਆਂ ਜਥੇਬੰਦੀਆਂ ਨੂੰ ਕਿਉਂਕਿ ਇਹ ਕਾਲ ਜਿਹੜੀ ਆ ਇਹ ਬੁੱਧੀਜੀਵੀਆ ਨੇ ਅਤੇ ਕਿਸਾਨ ਜਥੇਬੰਦੀਆਂ ਨੇ ਦਿੱਤੀ ਆ ਪਿਆਰੇ ਲਾਲ ਗਰਗ ਜੀ ਪੰਜਾਬ ਦੇ ਬੜੇ ਅੱਛੇ ਇਤਿਹਾਸੀ ਨੇ ਬਹੁਤ ਸਾਰੀਆਂ ਕਿਸਾਨ ਭਾਰਤੀ ਕਿਸਾਨ ਯੂਨੀਅਨ ਦੀਆਂ ਕਿਰਤੀ ਕਿਸਾਨ ਯੂਨੀਅਨ ਆਦ ਉਹਨਾਂ ਦੀਆਂ ਜਥੇਬੰਦੀਆਂ ਨੇ ਕਾਲ ਦਿੱਤੀ ਆ ਤੇ ਮੈਂ ਵੀ ਆਪਣਾ ਹਿੱਸਾ ਪਾਉਣ ਵਾਸਤੇ ਇਸ ਲੜਾਈ ਵਿੱਚ ਪਹੁੰਚੂਗਾ ਕੱਲ੍ਹ 11 ਵਜੇ ਪਟਿਆਲਾ ਜੇਲ੍ਹ ਦੇ ਬਾਹਰ ਹੁਣ ਇਹਦੀ ਲੋੜ ਇਸ ਕਰਕੇ ਆ ਕਿਉਂਕਿ ਇੱਕ ਪਾਸੇ ਕੇਜਰੀਵਾਲ ਔਰ ਉਹਨਾਂ ਦੇ ਦਿੱਲੀ ਦੇ ਲੀਡਰ ਰੋਜ਼ ਸ਼ੋਰ ਮਚਾਉਂਦੇ ਨੇ ਕਿ ਬੀਜੇਪੀ ਦੀ ਮੋਦੀ ਸਰਕਾਰ ਤਾਨਾਸ਼ਾਹ ਹੈ ਉਹ ਸਾਨੂੰ ਗ੍ਰਿਫਤਾਰ ਕਰ ਰਹੀ ਆ ਉਹਨਾਂ ਨੇ ਸਾਡੇ ਤੇ ਪਰਚੇ ਦਰਜ ਕੀਤੇ ਨੇ ਉਹਨਾਂ ਨੇ ਸਾਨੂੰ ਜੇਲ੍ਹਾਂ ਵਿੱਚ ਛੁਟਿਆ ਹਾਲਾਂਕਿ ਉਹਨਾਂ ਦੇ ਖਿਲਾਫ ਬੜੇ ਪੁਖਤਾ ਜੇ ਸਬੂਤ ਨਜ਼ਰ ਆਏ ਨੇ ਈਡੀ ਔਰ ਸੀਬੀਆਈ ਦੇ ਮੁਕਦਮਿਆਂ ਵਿੱਚ ਸਾਲ-ਸਾਲ ਢੇਢ-ਢੇਢ ਸਾਲ 6-6 ਮਹੀਨੇ ਉਹਨਾਂ ਨੂੰ ਜੇਲ੍ਹ ਵਿੱਚ ਰੱਖਿਆ ਗਿਆ ਕਿਉਂਕਿ ਜਿਹੜਾ ਸ਼ਰਾਬ ਘਟਾਲੇ ਦੇ ਸੀਗੇ ਉਹਦੇ ਵਿੱਚ ਕਾਫੀ ਡਿਟੇਲਸ ਨੇ ਔਰ ਅਲਟੀਮੇਟਲੀ ਸੁਪਰੀਮ ਕੋਰਟ ਤੋ ਜਾ ਕੇ ਜਮਾਨਤਾ ਹੋਈ ਐ ਪਰ ਇਹ ਤਾਂ ਸਿਰਫ ਇੱਕ ਸੋਸ਼ਲ ਮੀਡੀਆ ਤੋਂ ਤੇ ਪੋਸਟਪੌਨ ਵਾਸਤੇ ਕੀ ਪੰਜਾਬ ਦੇ ਆਪਾਂ ਆਉਣ ਵਾਲੇ ਸਮੇਂ ਵਿੱਚ ਇੰਨੀ ਇਜਾਜ਼ਤ ਦੇ ਦਿਆਂਗੇ ਸਰਕਾਰਾਂ ਨੂੰ ਕਿ ਕੋਈ ਅੱਗੇ ਭੁੱਲੇ ਹੀ ਨਾ ਪਹਿਲਾਂ ਸਿਆਸੀ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਸਰਕਾਰ ਵੱਲੋਂ ਭਗਵੰਤ ਪਾਣ ਦੀ ਸਰਕਾਰ ਵੱਲੋਂ ਕਦੀ ਕਿਸੇ ਦੇ ਪਰਚਾ ਕਾਂਗਸੀ ਤੇ ਕਦੀ ਕਿਸੇ ਐਮਐਲਏ ਤੇ ਕਦੀ ਕਿਸੇ ਫਾਰਮਰ ਮਿਨਿਸਟਰ ਤੇ ਬਹਾਨੇ ਸਾਜੀ ਕੱਢ ਕੇ ਅਲਟੀਮੇਟਲੀ ਘੇਰੇ ਨੂੰ ਚੱਕ ਕੇ ਅੰਦਰ ਐਨਡੀਪੀਐਸ ਦੇ ਪਰਚਿਸ ਠੋਕੇ ਅੰਦਰ ਦੇ ਦਿੱਤਾ ਇਹ ਸੁਣਿਆ ਦਿੱਤਾ ਉਹਨਾਂ ਨੇ ਪੋਲਿਟੀਕਲ ਜਮਾਤ ਨੂੰ ਕਿ ਜੇ ਤੁਸੀਂ ਸਾਡਾ ਵਿਰੋਧ ਕਰੋਗੇ ਤੇ ਅਸੀਂ ਉਹੀ ਹਸ਼ਰ ਕਰਾਂਗੇ ਜਿਹੜਾ ਬਾਕੀ ਆਪੋਜੀਸ਼ਨ ਦੀਆਂ ਪਾਰਟੀਆਂ ਦੇ ਲੀਡਰਾਂ ਦਾ ਕੀਤਾ ਤੇ ਜੋ ਠੇਰੇ ਦਾ ਕੀਤਾ ਉਹਦੇ ਨਾਲ ਕੀ ਹੋਇਆ ਕਿ ਜਿਹੜੀ ਪੋਲਿਟੀਕਲ ਜਮਾਤ ਆ ਆਪੋਜੀਸ਼ਨ ਆ ਤੁਸੀਂ ਦੇਖੋਗੇ ਉਹ ਥੋੜੀ ਸੈਮੀ ਹੋਈ ਆ ਔਰ ਮੈਂ ਸਮਝਦਾ ਕਿ ਸੈਮਣਾ ਕੋਈ ਗੈਰਵਾਜਬ ਨਹੀਂਗਾ ਕਿਉਂਕਿ ਉਹਨਾਂ ਦੇ ਘਰਾਂ ਵਿੱਚ ਪਰਿਵਾਰ ਨੇ ਬੱਚੇ ਨੇ ਕੌਣ ਚਾਹੁੰਦਾ 4 4 6 6 8 8 ਮਹੀਨੇ ਸਾਲ ਸਾਲ ਜੇਲ੍ਹ ਵਿੱਚ ਨਜ਼ਰਬੰਦ ਰਹਿਣਾ ਸਿਆਸੀ ਜਮਾਤ ਜਦੋਂ ਥੋੜੀ ਠੱਡੀ ਪੈ ਗਈ ਤਾਂ ਜਿਹੜੇ ਨੈਥੀਸੈਂਸ ਹੁੰਦੇ ਨੇ ਜਿਹੜੇ ਸੋਸ਼ਲ ਮੀਡੀਆ ਤੇ ਐਕਟਿਵ ਨੇ ਲੋਕ ਜਿਹੜੇ ਵਿਰੋਧ ਕਰਦੇ ਸਰਕਾਰਾਂ ਫਿਰ ਇਹਨਾਂ ਨੇ ਸੋਚਿਆ ਕਿ ਕਿਸੇ ਤਰੀਕੇ ਨਾਲ ਇਹਨਾਂ ਦਾ ਵੀ ਮੂੰਹ ਜ਼ੁਬਾਨ ਬੰਦ ਕਰਾਈ ਜਾਵੇ ਪਹਿਲਾਂ ਭਾਨੇ ਸਿੱਧੂ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਇਹਦਾ ਤੁਹਾਡੇ ਸਾਰਿਆਂ ਦੀ ਮਿਹਰਬਾਨੀ ਸੀ ਆਪਾਂ ਉੱਥੇ ਇਕੱਠ ਕੀਤਾ ਬਹੁਤ ਵੱਡਾ ਤੇ ਸਰਕਾਰ ਨੂੰ ਅਲਟੀਮੇਟਲੀ ਉਸ ਨੂੰ ਮਲਟੀਪਲ ਕੇਸਸ ਵਿੱਚੋਂ ਛੱਡਣਾ ਪਿਆ ਕਦੀ ਪੰਜਾਬ ਦੀ ਪੁਲਿਸ ਦਿੱਲੀੋਂ ਬੰਦੇ ਚੱਕਣ ਚਲ ਜਾਂਦੀ ਆ ਬੱਗੇ ਨੂੰ ਚੱਕਣ ਚਲ ਜਾਂਦੀ ਕਦੀ ਅਲਕਾ ਲਾਂਬਾ ਦੇ ਖਿਲਾਫ ਪਰਚਾ ਦਰਜ ਕਰ ਦਿੰਦੇ ਕਦੀ ਕੁਮਾਰ ਕਦੀ ਇੱਕ ਯੂਟਿਊਬਰ ਵਿਚਾਰਾ ਜੰਮੂ ਨੁਕਲ ਕੇ ਕੀ ਨਾਮ ਸਿਓ ਦਾ ਉਦੋਂ ਪੁਲਿਸ ਉਹਤੇ ਗ੍ਰਿਫਤਾਰ ਕਰ ਪੁਲਿਸ ਦਾ ਕੰਮ ਕੀ ਹੈ ਪੁਲਿਸ ਦਾ ਕੰਮ ਹੈ ਲਾਅ ਐਂਡ ਆਰਡਰ ਮੇਨਟੇਨ ਕਰਨਾ ਚੋਰੀਆਂ ਹੋ ਰਹੀਆਂ ਪੰਜਾਬ ਦੇ ਵਿੱਚ ਲੁੱਟ ਕੋ ਹੋ ਰਹੇ ਨੇ ਐਨ ਆਰ ਆਈ ਦੇ ਕਤਲ ਹੋ ਰਹੇ ਨੇ ਫਰੋਤੀਆਂ ਦਿੱਤੀਆਂ ਜਾ ਰਹੀਆਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਇੱਕ ਸਾਲ ਤੋਂ ਜੇਲ੍ਹ ਦੇ ਵਿੱਚ ਅੰਦਰ ਪੁਲਿਸ ਨੇ ਫੈਸਿਲਿਟੇਟ ਕਰਾਈ ਹਾਈ ਕੋਰਟ ਨੇ ਦਬਕੇ ਮਾਰ ਕੇ ਉਹਨਾਂ ਤੋਂ ਸੱਚ ਮੰਨਵਾਇਆ ਲੇਕਿਨ ਅੱਜ ਤੱਕ ਕੋਈ ਐਕਸ਼ਨ ਪੁਲਿਸ ਨੇ ਆਪਣੇ ਉਨਾ ਅਧਿਕਾਰੀਆਂ ਤੇ ਨਹੀਂ ਲਿਆ ਚੱਜ ਦਾ ਪੁਖਤਾ ਐਕਸ਼ਨ ਨਹੀਂ ਲਿਆ ਡੇਰਾ ਸੱਚਾ ਸੌਦਾ ਦਾ ਰਾਮ ਰਹੀਮ ਜੀ ਨੇ ਪੰਜਾਬ ਦਾ ਮਾਹੌਲ ਖਰਾਬ ਕਰ ਦਿੱਤਾ ਬੇਅਦਬੀਆਂ ਹੋਈਆਂ ਬੇਬਲ ਕਲੱਚ ਨੂੰ ਕਤਲ ਹੋ ਗਏ ਉਹਦਾ ਜਿਹੜਾ 295 ए ਦਾ ਚਲਾਨ ਹੋਣਾ ਵਾ ਉਹ ਜਦ ਤੱਕ ਹੋਮ ਮਿਨਿਸਟਰ ਕਮ चीफ ਮਿਨਿਸਟਰ ਪੰਜਾਬ ਦਾ ਉਹਦੀ ਪ੍ਰਵਾਨਗੀ ਨਹੀਂ ਦਿੰਦਾ ਉਹਦਾ ਚਲਾਨ ਅੱਗੇ ਵਧ ਨਹੀਂ ਸਕਦਾ ਪ੍ਰੋਸੀਕਿਊਸ਼ਨ ਨਹੀਂ ਹੋ ਸਕਦੀ ਉਹ 2 ਸਾਲ ਸਵਾ 2 ਸਾਲ ਦੀ ਫਾਈਲ ਚੰਡੀਗੜ੍ਹ ਵਿੱਚ ਪੁਲਿਸ ਦੀ ਦਬਾ ਕੇ ਬੈਠੀ ਇਹ ਤਾਂ ਕੰਮ ਪੁਲਿਸ ਦੇ ਕਰਨ ਵਾਲੇ ਸੀਗੇ ਪਰ ਕਿਹਨਾ ਕਿਹਨਾ ਦੇ ਖਿਲਾਫ ਪਰਚੇ ਦਰਜ ਕੀਤੇ ਜਾ ਰਹੇ ਮਾਲੀ ਦੇ ਖਿਲਾਫ ਪਰਚਾ ਦਰਜ ਕੀਤਾ ਜਾ ਰਿਹਾ ਭਾਨੇ ਸਿੱਧੂ ਦੇ ਖਿਲਾਫ ਪਰਚਾ ਦਰਜ ਕਰ ਦਿਓ ਕਾਂਗਰਸ ਦੇ اوਪੀ ਸੋਨੀ ਦੇ ਖਿਲਾਫ ਕਰ ਦਿਓ ਆਸ਼ੂ ਨੂੰ ਫੜ ਕੇ ਦੇ ਦਿਓ ਸਾਦੂ ਸਿੰਘ ਧਰਮਸੂਰ ਨੂੰ ਤਿੰਨ ਵਾਰੀ ਫੜ ਕੇ ਦੇ ਦਿਓ ਖੈਰੇ ਨੂੰ ਚੱਕ ਕੇ ਅੰਦਰ ਦੇ ਦਿਓ ਕਦੀ ਵਿਕਰਮ ਚਿਟੀਆਂ ਦੇ ਖਿਲਾਫ ਪਰਚਾ ਦਰਜ ਕਰ ਦਿਓ ਕਦੀ ਐਸਆਈਟੀ ਬਣਾ ਦਿਓ ਕਦੀ ਕਦੀ ਚੌਥੀ ਐਸਆਈਟੀ ਬਣਾ ਦਿਓ ਇਹ ਪੰਜਾਬ ਦੇ ਵਿੱਚ ਹੋ ਕੀ ਰਿਹਾ ਵਾ ਔਰ ਮੈਂ ਕਹਿ ਰਿਹਾ ਸੀਗਾ ਕਿ ਇਹ ਜਿਹੜਾ ਪਰਚਾ ਦਰਜੇ ਤੇ ਮਲਵਿੰਦਰ ਸਿੰਘ ਮਾਲੀ ਤੇ ਹੋਇਆ ਇਹ ਹੁਣ ਉਹਨਾਂ ਨੇ ਕਿਹਾ ਕਿ ਆਪੋਜੀਸ਼ਨ ਨੂੰ ਤਾਂ ਅਸੀਂ ਰੀਜ਼ਨੇਬਲ ਜਆ ਕੰਟਰੋਲ ਕਰ ਲਿਆ ਹੁਣ ਸੋਸ਼ਲ ਮੀਡੀਆ ਨੂੰ ਵੀ ਕੰਟਰੋਲ ਕਰ ਲੀਏ ਕਿਸੇ ਨੂੰ ਉੱਥੇ ਕੁਝ ਕਰਨ ਨਾ ਦਈਏ ਕਿਸੇ ਨੂੰ ਬੋਲਣ ਨਾ ਦਈਏ ਸੋ ਦੋਸਤੋ ਹੁਣ ਪੰਜਾਬ ਦੇ ਲੋਕਾਂ ਦਾ ਇਮਤਿਹਾਨ ਆ ਆਪਾਂ ਅੱਜ ਦੇ ਨਹੀਂ ਸਾਡੇ ਪੁਰਖੇ ਆ ਤਾਂ ਛੋਟੀ ਜੀ ਗੱਲ ਆ ਲੇਕਿਨ ਸਾਡੇ ਪੁਰਖਿਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀ ਕਿਉਂਕਿ ਸਾਡੇ ਖੂਨ ਵਿੱਚ ਸਾਡਾ ਇਹ ਸਾਨੂੰ ਸਿਖਾਇਆ ਗਿਆ ਵਾ ਕਿ ਨਾ ਜ਼ੁਲਮ ਕਰਨਾ ਵਾ ਤੇ ਨਾ ਜ਼ੁਲਮ ਸਹਿਣਾ ਇਸ ਬੇਇਨਸਾਫੀ ਦੇ ਖਿਲਾਫ ਲੜਾਈ ਆਪਾਂ ਜ਼ਰੂਰ ਲੜਨੀ ਆ ਤਾਂ ਕਿ ਗਾਂ ਕਿਸੇ ਹੋਰ ਦੇ ਉੱਤੇ ਜਿਹੜੇ ਐਕਟਿਵਿਸਟ ਨੇ ਜਿਹੜੇ ਵਿਚਾਰੇ ਆਰਟੀਆਈ ਦਾ ਕੰਮ ਕਰਦੇ ਨੇ ਬਹੁਤ ਸਾਰੇ ਅੱਛੇ ਨੌਜਵਾਨ ਬੱਚੇ ਉੱਠੇ ਹੋਏ ਨੇ ਕੱਲ ਨੂੰ ਉਹਨਾਂ ਦੇ ਪਰਚੇ ਦਰਜ ਕਰ ਗਏ ਔਰ ਜਿਹੜੇ ਤੁਸੀਂ ਘਰਾਂ 'ਚ ਬੈਠ ਕੇ ਸਮਝਦੇ ਹੋ ਨੋ ਕਿ ਸਾਨੂੰ ਕੀ ਤੇ ਮੈਨੂੰ ਕੀ ਮਤ ਸਮਝਣਾ ਕਿ ਇਹ ਜਿਹੜੀ ਅੱਗ ਫੈਲ ਰਹੀ ਹੈ ਨਾ ਸਰਕਾਰ ਦੇ ਤਸ਼ੱਦਦ ਦੀ ਸਰਕਾਰੀ ਤੰਤਰ ਦੀ ਇਹ ਕੱਲ ਨੂੰ ਤੁਹਾਡੇ ਘਰ ਵਿੱਚ ਵੀ ਪਹੁੰਚ ਸਕਦੀ ਹੈ ਤੁਹਾਡੇ ਬੱਚਿਆਂ ਨੂੰ ਵੀ ਅरेस्ट ਕੀਤਾ ਜਾ ਸਕਦਾ ਤੁਹਾਨੂੰ ਵੀ ਦਾ ਝੂਠੇ ਪਰਚਾ 'ਚ ਇਮਪਲੀਕੇਟ ਕੀਤਾ ਜਾ ਸਕਦਾ ਮੈਂ ਨਾ ਬੇਜਿੰਦ ਨੇ ਆਵਾ 1000 ਦੀ ਨਫਰੀ ਚੋਂ ਮੈਂ ਜੇ ਕਹ ਸਕਦਾ 60 70 80% ਬੇਗੁਨਾਹ ਨੇ ਲੁਕੀ ਜੀਲਾਂ ਦੇ ਵਿੱਚ ਇਸ ਕਰਕੇ ਸਰਕਾਰ ਨੂੰ ਵੀ ਮੇਰੀ ਇਹ ਬੇਨਤੀ ਆ ਪੁਲਿਸ ਨੂੰ ਬੇਨਤੀ ਆ ਕਿ ਗਲਤ ਕੰਮ ਨਾ ਕਰੋ ਔਰ ਤੁਸੀਂ ਇਹ ਜਿਹੜਾ ਪਰਚਾ ਹੈਗਾ ਜੇ ਤੁਸੀਂ ਚੌਨੇ ਕੇ ਕੱਲ ਉੱਥੇ ਕੱਟ ਲੁਕੀ ਨਾ ਆਉਣ ਤੇ ਅੱਜ ਹੀ ਮਾਲਵਿੰਦਰ ਸਿੰਘ ਮਾਲੀ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ ਔਰ ਮੈਂ ਗੱਲ ਕਹਿ ਰਿਹਾ ਸੀ ਕੇਜਰੀਵਾਲ ਹੁਣਾਂ ਦਾ ਯਾਰ ਤੁਸੀਂ ਕੀ ਸਿੱਖਿਆ ਜਿਲ੍ਹਿਆਂ ਵਿੱਚ ਜਾ ਕੇ ਤੁਹਾਨੂੰ ਤੁਹਾਨੂੰ ਇਸ ਗੱਲ ਦਾ ਅਹਿਸਾਸ ਹੀ ਨਹੀਂ ਹੋਇਆ ਕਿ ਤੁਸੀਂ ਉੱਥੇ ਕਹਿੰਨੇ ਕਿ ਬੁੱਦੀ ਬੜਾ ਮਾੜਾ ਵਾ ਤੇ ਇੱਥੇ ਮੋਦੀ ਨਾਲੋਂ ਵੀ ਵੱਧ ਜ਼ਿਆਦਾ ਦੁਰਉਪਯੋਗ ਤੁਸੀਂ ਪੰਜਾਬ ਪੁਲਿਸ ਦਾ ਤੇ ਸਰਕਾਰੀ ਅਮਲੇ ਦਾ ਕਰਕੇ ਆਪਣੇ ਵਿਰੋਧੀਆਂ ਨੂੰ ਡਰਾ ਰਹੇ ਕੀ ਫਰਕ ਕੀ ਆ ਉਥੇ ਤੁਸੀਂ ਜਿਹਨੇ ਗੋਦੀ ਮੀਡੀਆ ਬਣਾਤਾ ਜੀ ਭਾਜਪੀ ਨੇ ਇੱਥੇ ਤੁਸੀਂ ਕੇਜੀ ਮੀਡੀਆ ਬਣਾਤਾ ਕੋਈ ਮੀਡੀਆ ਚੱਕਣ ਨੂੰ ਗੱਲ ਤਿਆਰ ਨਹੀਂਗਾ ਸਾਰੇ ਤੁਸੀਂ ਖਰੀਦ ਲਏ ਜਾਂ ਦਬਕਾਤੇ ਜਾਂ ਟਵਿੱਟਰ ਹੈਂਡਲ ਬੰਦ ਕਰਾਤੇ ਜਾਂ ਫੇਸਬੁੱਕ ਅਕਾਊਂਟ ਬੰਦ ਕਰਾਤੇ ਇਹ ਕਿੱਥੋਂ ਦਾ ਬਦਲਾਅ ਸੀਗਾ ਕਿਹੜੀ ਨੀਤੀ ਤੇ ਤੁਸੀਂ ਤੁਰ ਪਿਓ ਤਾਂ ਹੀ ਉਹ ਤੁਹਾਨੂੰ ਲੋਕਾਂ ਨੇ 10 ਸੀਟਾਂ ਦੇ ਉੱਤੇ ਪਾਰਲੀਮੈਂਟ ਵਿੱਚ ਰਾਇ ਪਾ ਤੁਹਾਨੂੰ ਮੇਰੇ ਖਿਆਲ ਹਲੇ ਕੱਲ ਇਸ ਦਾ ਅਹਿਸਾਸ ਹੋਇਆ ਕਿ ਲੋਕੀ ਮੁਖਾਲਫਤ ਪੰਜਾਬ ਵਿੱਚ ਖੜ੍ਹ ਗਏ ਨੇ ਤੁਸੀਂ ਕੰਮ ਹੀ ਸਾਰਾ ਗਲਤ ਕਰ ਰਹੇ ਹੋ 1 ਲੱਖ ਕਰੋੜ ਦੇ ਨੇੜੇ ਤੁਸੀਂ ਕਰਜ਼ਾ ਛਾੜ ਦਿੱਤਾ ਵਾ ਜਿਹੜੇ ਗਰੀਬਾਂ ਦੇ ਆਯੂਸ਼ਮਾਨ ਕਾਰਡ ਇਲਾਜ ਹੋਣਾ ਸੀ ਹਸਪਤਾਲਾਂ ਤੁਸੀਂ ਉਹ ਨਹੀਂ ਹੋਣ ਦੇ ਰਹੇ ਲੁਕੀ ਹਸਪੀਟਲ ਪ੍ਰਾਈਵੇਟ ਹਸਪਤਾਲਾਂ ਵਾਲੇ ਹਾਈ ਕੋਰਟ ਪਹੁੰਚ ਗਏ ਨੇ ਕਿ ਸਾਡਾ ਪੈਸਾ ਤਾਂ ਦਵਾਉ ਸਰਕਾਰ ਕੋਲੋਂ 933 ਕਰੋੜ ਕੇ ਕਿੰਨਾ ਰੁਪਈਆ ਐਸ.ਸੀ. ਸਕਾਲਰਸ਼ਿਪ ਬੱਚਿਆਂ ਦਾ ਇਸ ਕਰਕੇ ਨਹੀਂ ਦਿੱਤਾ ਜਾ ਰਿਹਾ ਕਿਉਂਕਿ ਪੰਜਾਬ ਨੇ ਜਿਹੜਾ ਬਣਦਾ ਹਿੱਸਾ ਆਪਣਾ ਉਹ ਪਾ ਨਹੀਂ ਦੇ ਤੁਸੀਂ ਯਾਰੋ ਕੋਈ ਚੰਗੀ ਸਿਹਤ ਦੀ ਪ੍ਰਣਾਲੀ ਦੇ ਵਿੱਚ ਕੰਮ ਕਰੋ ਕੋਈ ਐਜੂਕੇਸ਼ਨ ਦਾ ਕੰਮ ਚੰਗਾ ਕਰੋ ਕੋਈ ਬੱਚਾ ਨੂੰ ਦਿਦੇਸ਼ਾਂ 'ਚ ਜਾਣ ਤੋਂ ਰੋਕੋ ਕੱਲ ਇੱਕ ਅਖਬਾਰ ਨੇ ਛਾਇਆ ਕੀਤੀ ਰਿਪੋਰਟ ਤੁਸੀਂ ਸਰਪ੍ਰਾਈਜ਼ ਹੋਵੋਗੇ ਕਿ ਕੱਲੇ ਪਿਛਲੇ ਸਾਲ ਵਿੱਚ ਸ਼ਾਇਦ ਕੋਈ ਲਗਭਗ ਡੇਡ ਜਾਂ 2 ਲੱਖ ਸਾਡਾ ਨੌਜਵਾਨ ਗਿਆ ਕੈਨੇਡਾ ਦੇ ਵਿੱਚ ਕੱਲੇ ਪੜ੍ਹਾਈ ਦੇ ਉੱਤੇ 3.7 ਬਿਲੀਅਨ ਡਾਲਰਸ ਉਥੇ ਖਰਚਾ ਆਇਆ ਉਹਨਾਂ ਦਾ ਪੰਜਾਬ ਦਾ ਪੈਸਾ ਉੱਧਰ ਗਿਆ ਵਾ ਅਸੀਂ ਕੈਲਕੂਲੇਟ ਕੀਤਾ ਤਾਂ 24-25 ਹਜ਼ਾਰ ਕਰੋੜ ਰੁਪਈਆ ਇੱਕ ਸਾਲ ਵਿੱਚ ਸਾਡਾ ਨੌਜਵਾਨਾਂ ਦਾ ਪੰਜਾਬ ਦਾ ਪੈਸਾ ਕੈਨੇਡਾ ਵਿੱਚ ਸਿਰਫ ਸਟੱਡੀ ਬੇਸ ਦੇ ਉੱਤੇ ਜਿਹੜੇ ਖਰਚਾ ਹੁੰਦਾ ਉੱਥੇ ਚਲੇਗਾ ਇਹਨੂੰ ਕਹਿੰਦੇ ਨੇ ਬ੍ਰੇਨ ਡレイン ਐਂਡ ਇਕਨੋਮੀ ਡレイン ਕੰਮ ਤਾਂ ਤੁਹਾਡੇ ਕੋ ਇੰਨੇ ਕਰਨ ਵਾਲੇ ਨੇ ਪਿੰਡਾਂ ਦੇ ਵਿੱਚ ਹਹਾਕਾਰ ਮਚੀ ਹੋਈ ਪੁਲਿਸ ਦੇ ਖਿਲਾਫ ਲਾਅ ਐਂਡ ਆਰਡਰ ਦੀਆਂ ਪੰਚਾਇਤ ਦੀਆਂ ਚੋਣਾਂ ਹੋ ਰਹੀਆਂ ਇੰਨੀ ਤਾਂਦਲੀ ਹੋ ਰਹੀ ਯਾਰ ਉਧਰ ਲੋਕੀ ਨਾਮੀਨੇਸ਼ਨ ਫਾਰਮ ਪਰ ਨੂੰ ਤਿਆਰ ਆ ਉਧਰ ਲਿਸਟਾਂ ਨਹੀਂ ਦਿੱਤੀਆਂ ਜਾ ਰਹੀਆਂ ਮੇਰੇ ਇਲਾਕੇ ਦੇ ਵਿੱਚ ਅ ਕਿਸੇ ਨੂੰ ਅਸੀਂ ਦੇਣਾ ਨਹੀਂ ਜੀ ਹੈ ਐਲਓਸੀਡੀ ਦੇਣਾ ਅਸੀਂ ਚੁੱਲਾ ਟੈਕਸ ਨਹੀਂ ਦੇਣਾ ਜਿਹੜੇ ਕੰਸਰਨਡ ਅਫਸਰ ਆ ਉਹ ਆ ਬੋਕਰ ਪਾਰਟੀ ਨੇ ਆਪਣੇ ਘਰਾਂ ਦੇ ਵਿੱਚ ਤਾਲੇ ਲਾ ਕੇ ਬਿਠਾਏ ਹੋਏ ਨੇ ਇਹ ਕਿੱਥੋਂ ਦਾ ਬਦਲਾਅ ਤੁਸੀਂ ਲੈ ਕੇ ਆਏ ਸੀਗੇ ਇਦਾਂ ਤਾਂ ਨਹੀਂ ਲੋਕਾਂ ਨੇ ਪੰਜਾਬ ਦੇ ਨੇ ਝੁਕਣਾ ਤੁਹਾਨੂੰ ਗਲਤ ਫਹਿਮੀ ਆ ਇਦਾਂ ਤਾਂ ਹੋਰ ਇਕੱਠੇ ਖੜੇ ਹੋਣਗੇ ਲੋਕੀ ਔਰ ਤੁਹਾਡੀ ਦੱਬ ਕੇ ਮੁਖਾਲਫਤ ਕਰਨਗੇ ਇਸ ਕਰਕੇ ਕਿਰਪਾ ਕਰਕੇ ਆ ਜਿਹੜਾ ਝੂਠੇ ਪਰਚਿਆਂ ਦਾ ਝੂਠੇ ਮੁਕੰਦਮਿਆਂ ਦਾ ਦੌਰ ਸ਼ੁਰੂ ਕੀਤਾ ਕੇਜਰੀਵਾਲ ਸਾਹਿਬ ਇਹਦੀ ਪ੍ਰੋਪਰ ਰਿਪੋਰਟ ਲਵੋ ਤੁਸੀਂ ਕਹਿੰਨੇ ਆਂ ਸੀ ਭ੍ਰਿਸ਼ਟਾਚਾਰ ਦੀ ਰਿਪੋਰਟ ਲੈ ਰਹੇ ਜਿਸ ਜੋੜੇ ਮਾਜਰੇ ਨੂੰ ਹਟਾਤਾ ਪਠਾਨ ਮਾਜਰੇ ਨੂੰ ਅਸੀਂ ਐਂ ਕਰਾਂਗੇ ਉਹ ਤਾਂ ਕੁਝ ਵੀ ਨਹੀਂ ਗੱਲਾਂ ਹੈਗੀਆਂ ਉਹ ਤਾਂ ਹੈ ਲੇਕਿਨ ਆ ਜਿਹੜਾ ਤੁਸੀਂ ਤਸ਼ੱਦਦ ਦਾ ਦੌਰ ਚਲਾਇਆ ਪੋਲਿਟੀਕਲ ਵਿੰਡੇਟਾ ਵੈਂਜੈਂਸ ਔਰ ਐਕਸਟ੍ਰੀਮ ਜਿਹੜਾ ਤੁਸੀਂ ਗੱਲਾ ਕੁੱਟਣਾ ਚਾਹੁੰਦੇ ਲੋਕਾਂ ਦਾ ਇਹਨੂੰ ਬੰਦ ਕਰੋ ਤਾਂ ਕਿ ਪੰਜਾਬ ਦੇ ਵਿੱਚ ਜਿਹੜਾ ਹੈ ਲੋਕੀ ਆਪਣੀ ਆਪਣਾ ਜਿਹੜਾ ਅਧਿਕਾਰ ਆ ਮੌਲਿਕ ਅਧਿਕਾਰ ਆ ਜਿਹੜਾ ਬੋਲਣ ਦਾ ਵਿਚਾਰ ਰੱਖਣ ਦਾ ਸੋਸ਼ਲ ਮੀਡੀਆ ਤੇ ਲਿਖਣ ਦਾ ਉ ਆਪਣੀ ਗੱਲ ਐਕਸਰਸਾਈਜ਼ ਕਰ ਸਕਣ ਮੇਰੀ ਫਿਰ ਅੰਤ ਵਿੱਚ ਸਭ ਨੂੰ ਅਪੀਲ ਹੈ ਕਿ ਜਿਹੜੇ ਜਿਹੜੇ ਆ ਸਕਦੇ ਨੇ ਜਿਹੜੇ ਜਿਹੜੇ ਜਾਗਦੀ ਜ਼ਮੀਰ ਵਾਲੇ ਨੇ ਚਲੋ ਬਹੁਤ ਸਾਰੇ ਲੋਕਾਂ ਨੂੰ ਕੰਮ ਵੀ ਹੋ ਸਕਦਾ ਝੋਨੇ ਦਾ ਵੀ ਭਰਪੂਰ ਸੀਜ਼ਨ ਆ ਉਹਦੇ ਪੰਚਾਇਤੀਆਂ ਇਲੈਕਸ਼ਨ ਆ ਰੱਖਤੀਆਂ 15 ਅਕਤੂਬਰ ਨੂੰ ਤੇ 15 ਅਕਤੂਬਰ ਪੂਰਾ ਝੋਨੇ ਦਾ ਸੀਜ਼ਨ ਫਸਿਆ ਉਹ ਪਤਾ ਨਹੀਂ ਕੀ ਸਰਕਾਰ ਦੀ ਪਾਇਰਿਟੀ ਕੀ ਹੈ ਕੀ ਸੋਚ ਕੇ ਗੱਲਾਂ ਕਰਦੇ ਨੇ ਪਰ ਕੱਲ ਵਾਲੇ ਧੰਨੇ ਵਿੱਚ ਸਾਰਿਆਂ ਨੂੰ ਮੇਰੀ ਖੁੱਲਾ ਸੱਦਾ ਉਹਨਾਂ ਵੱਲੋਂ ਆ ਜਿਨ੍ਹਾਂ ਨੇ ਪ੍ਰਬੰਧ ਕੀਤਾ ਮੇਰਾ ਨਹਿਗਾ ਮੈਂ ਤਾਂ ਸਿਰਫ ਤੁਹਾਨੂੰ ਅਪੀਲ ਕਰ ਰਿਹਾ ਕਿ ਆਓ ਆਪਾਂ ਸਾਰੇ ਜਾਣੇ ਬੇਇਨਸਾਫੀ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰੀਏ ਜੇ ਆਪਾਂ ਸਾਰਿਆਂ ਨੇ ਮਲਵਿੰਦਰ ਸਿੰਘ ਮਾਲੀ ਛਡਾਲਿਆ ਕਿ ਸਰਕਾਰ ਜਿਹੜੀ ਆ ਉਹ ਕਿਸੇ ਤੋਂ ਝੂਠਾ ਪਰਚਾ ਕਰਨ ਤੋਂ 100 ਵਾਰੀ ਸੋਚੇਗੀ ਔਰ ਧਰੇਗੀ ਇਸ ਮਕਸਦ ਨਾਲ ਤੁਹਾਡੀ ਕਚਹਿਰੀ ਵਿੱਚ ਆਇਆ ਸੀਗਾ ਉਮੀਦ ਕਰਦਾ ਆਪਾਂ ਸਾਰੇ ਉੱਥੇ ਕੱਲ ਮਿਲਾਂਗੇ ਪਟਿਆਲਾ ਜੇਲ੍ਹ ਦੇ ਬਾਹਰ ਕੱਲ ਐਤਵਾਰ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ